ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਦੀ ਵੀਡੀਓ 'ਚ ਤੁਹਾਨੂੰ ਸਿਆਣੇ ਬਜ਼ੁਰਗਾਂ ਦੁਆਰਾ ਦੱਸੇ ਕੁਝ ਨੁਸਖੇ ਦੱਸਾਂਗੇ। ਆਪਣੇ ਬਜ਼ੁਰਗਾਂ ਨੂੰ ਇਹ ਸ਼ੇਅਰ ਜ਼ਰੂਰ ਕਰਿਓ ਜੀ। ਨੰਬਰ 1, ਅੰਬ ਨੂੰ ਠੰਡਾ ਕੀਤੇ ਬਗੈਰ ਖਾ ਲੈਣ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 2, ਨਾਰੀਅਲ ਅਤੇ ਚੁਕੰਦਰ ਖਾਣ ਨਾਲ ਹੱਡੀਆਂ ਦੇ ਜੋੜ ਮਜ਼ਬੂਤ ਹੁੰਦੇ ਹਨ। ਨੰਬਰ 3, ਅੱਧੇ ਸਿਰ ਦੇ ਦਰਦ ਲਈ ਅੰਗੂਰ ਦੇ ਜੂਸ ਦਾ ਜ਼ਿਆਦਾ ਇਸਤੇਮਾਲ ਕਰੋ। ਨੰਬਰ 4, ਚਿਹਰੇ ਤੇ ਨਾਰੀਅਲ ਦਾ ਤੇਲ ਮਲਣ ਨਾਲ ਦਾਣੇ ਦੂਰ ਹੋ ਜਾਂਦੇ ਹਨ। ਨੰਬਰ 5, ਰਾਤ ਦੇ ਸਮੇਂ ਨਮਕੀਨ ਚੀਜ਼ਾਂ ਖਾਣ ਨਾਲ ਸਰੀਰ ਨੂੰ ਫਾਇਦਾ ਹੁੰਦਾ ਹੈ। ਨੰਬਰ 6, ਖਾਣੇ ਤੋਂ ਤੁਰੰਤ ਬਾਅਦ ਸੌਣ ਨਾਲ ਕੰਨ ਬੋਲੇ ਹੋ ਸਕਦੇ ਹਨ। ਨੰਬਰ 7, ਚਿੱਟੇ ਛੋਲੇ ਸ਼ੂਗਰ ਲੈਵਲ ਨੂੰ ਕਾਬੂ ਵਿੱਚ ਰੱਖਦੇ ਹਨ। ਨੰਬਰ 8, ਬਾਜਰੇ ਦੀ ਰੋਟੀ ਦੁੱਧ ਨਾਲ ਖਾਣ ਨਾਲ ਤਾਕਤ ਆਉਂਦੀ ਹੈ। ਨੰਬਰ 9, ਸਬਜ਼ੀ ਉੱਪਰ ਪਾਣੀ ਅਤੇ ਸਿਰਕੇ ਦਾ ਛਿੜਕਾਅ ਕਰਨ ਨਾਲ ਸਬਜ਼ੀ ਤਾਜ਼ਾ ਰਹਿੰਦੀ ਹੈ। ਨੰਬਰ 10, ਪਾਣੀ ਵਿੱਚ ਗਲੈਸਰੀਨ ਮਿਲਾ ਕੇ ਗਰਾਰੇ ਕਰਨ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ 11, ਕੇਲਾ ਖਾਣ ਤੋਂ ਬਾਅਦ ਲੱਸੀ ਪੀਣ ਨਾਲ ਪੇਟ ਦਰਦ ਹੋ ਸਕਦਾ ਹੈ, ਇਸ ਕਰਕੇ ਲੱਸੀ ਦੇ ਨਾਲ ਕੇਲਾ ਖਾਣ ਤੋਂ ਪਰਹੇਜ਼ ਕਰੋ। ਨੰਬਰ 12, ਸ਼ਾਮ ਨੂੰ ਕੇਲਾ ਖਾਣ ਨਾਲ ਬਲਗਮ ਪੈਦਾ ਹੁੰਦੀ ਹੈ। ਨੰਬਰ 13, ਰੋਜ਼ਾਨਾ ਕਿਸ਼ਮਿਸ਼ ਖਾਣ ਨਾਲ ਥਕਾਵਟ ਨਹੀਂ ਹੁੰਦੀ ਕਿਉਂਕਿ ਇਸ ਤੋਂ ਐਨਰਜੀ ਮਿਲਦੀ ਹੈ। ਨੰਬਰ 14, ਰਾਤ ਨੂੰ ਚਿਹਰੇ ਤੇ ਮੱਖਣ ਲਗਾ ਕੇ ਸੌਣ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 15, ਬੁਢਾਪੇ ਨੂੰ ਦੂਰ ਰੱਖਣ ਲਈ ਖਾਣੇ ਵਿੱਚ ਅਦਰਕ ਸ਼ਾਮਲ ਕਰੋ, ਬਹੁਤ ਹੀ ਲਾਭਕਾਰੀ ਹੁੰਦਾ ਹੈ। ਨੰਬਰ 16, ਸੌਂਫ ਵਾਲਾ ਪਾਣੀ ਪੀਣ ਨਾਲ ਮਿਹਦੇ ਦੀ ਗਰਮੀ ਦੂਰ ਹੁੰਦੀ ਹੈ ਅਤੇ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ। ਨੰਬਰ 17, ਮਸੂੜਿਆਂ ਦੇ ਦਰਦ ਲਈ ਸਰ੍ਹੋਂ ਦੇ ਤੇਲ ਵਿੱਚ ਨਮਕ ਮਿਲਾ ਕੇ ਲਗਾਓ, ਇਸ ਨਾਲ ਦੰਦ ਮਜ਼ਬੂਤ ਹੁੰਦੇ ਹਨ। ਨੰਬਰ 18, ਦਹੀਂ ਅਤੇ ਮੁਲਤਾਨੀ ਮਿੱਟੀ ਦਾ ਲੇਪ ਸਿਰ ਤੇ ਲਗਾਓ, ਇਸ ਨਾਲ ਵਾਲ ਮਜ਼ਬੂਤ ਹੁੰਦੇ ਹਨ ਅਤੇ ਸਿੱਕਰੀ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 19, ਮੇਥੀ ਦਾਣਾ ਖਾਣ ਨਾਲ ਛਾਤੀ ਦੀ ਤਕਲੀਫ ਦੂਰ ਹੁੰਦੀ ਹੈ ਅਤੇ ਸਾਹ ਸੰਬੰਧੀ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 20, ਧਨੀਏ ਦੇ ਪੱਤੇ ਚਬਾਉਣ ਨਾਲ ਉਲਟੀ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 21, ਅਨਾਰ ਦੇ ਦਾਣਿਆਂ ਤੇ ਨਮਕ ਅਤੇ ਕਾਲੀ ਮਿਰਚ ਲਗਾ ਕੇ ਖਾਓ, ਇਸ ਨਾਲ ਪਾਚਨ ਸ਼ਕਤੀ ਵੱਧਦੀ ਹੈ। ਨੰਬਰ 22, ਨਿੰਮ ਦੇ ਪੱਤੇ ਵਾਲਾਂ ਨੂੰ ਧੋਣ ਲਈ ਵਰਤੋ, ਇਸ ਨਾਲ ਵਾਲ ਮਜ਼ਬੂਤ ਹੁੰਦੇ ਹਨ ਅਤੇ ਡੈਂਡਰਫ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 23, ਅਦਰਕ ਅਤੇ ਘਿਓ ਮਿਕਸ ਕਰਕੇ ਕਮਰ ਦਰਦ ਲਈ ਲਵੋ, ਇਸ ਨਾਲ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 24, ਤਾਜ਼ਾ ਹਵਾ ਵਿੱਚ ਸੌਣ ਨਾਲ ਦਿਮਾਗ ਦਾ ਵਿਕਾਸ ਹੁੰਦਾ ਹੈ ਅਤੇ ਨੀਂਦ ਵਧੀਆ ਆਉਂਦੀ ਹੈ। ਨੰਬਰ 25, ਹਰੀ ਮਿਰਚ ਖਾਣ ਨਾਲ ਬਿਮਾਰੀਆਂ ਦੇ ਖਤਰੇ ਦੀ ਘਟਦੇ ਹਨ। ਨੰਬਰ 26, ਨਿੰਬੂ ਪਾਣੀ ਪੀਣ ਨਾਲ ਯੂਰਿਕ ਐਸਿਡ ਘਟਦਾ ਹੈ। ਨੰਬਰ 27, ਵੱਧ ਪਾਣੀ ਪੀਣ ਨਾਲ ਮਿਹਦਾ ਸਿਹਤਮੰਦ ਰਹਿੰਦਾ ਹੈ ਅਤੇ ਪਾਚਨ ਪ੍ਰਣਾਲੀ ਸਹੀ ਕੰਮ ਕਰਦੀ ਹੈ। ਨੰਬਰ 28, ਬੱਕਰੀ ਦਾ ਦੁੱਧ ਅਤੇ ਸਰ੍ਹੋਂ ਦਾ ਤੇਲ ਵਾਲਾਂ ਲਈ ਵਰਤੋ, ਵਾਲ ਸੰਘਣੇ ਹੋ ਜਾਂਦੇ ਹਨ। ਨੰਬਰ 29, ਦੁੱਧ ਵਿੱਚ ਰੂੰ ਭਿਓ ਕੇ ਅੱਖਾਂ ਉੱਪਰ ਰੱਖੋ, ਅੱਖਾਂ ਨੂੰ ਆਰਾਮ ਮਿਲਦਾ ਹੈ ਅਤੇ ਕਾਲੇ ਘੇਰਿਆਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 30, ਕੱਚੇ ਪਿਆਜ਼ ਖਾਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ ਅਤੇ ਹਾਜ਼ਮਾ ਦਰੁਸਤ ਹੁੰਦਾ ਹੈ। ਨੰਬਰ 31, ਨਮਕ ਨਾਲ ਸਿਆਹੀ ਦੇ ਦਾਗ ਮਿਟਾ ਸਕਦੇ ਹੋ। ਨੰਬਰ 32, ਸਵੇਰੇ ਨਾਸ਼ਤਾ ਨਾ ਕਰਨ ਨਾਲ ਐਸਿਡਿਟੀ ਹੋ ਸਕਦੀ ਹੈ, ਇਸ ਕਰਕੇ ਸਵੇਰ ਦਾ ਨਾਸ਼ਤਾ ਕਦੇ ਨਾ ਛੱਡੋ। ਨੰਬਰ 33, ਬਦਾਮ ਦਾ ਤੇਲ ਸਿਰ 'ਤੇ ਲਗਾਓ, ਜੂਆਂ ਦੂਰ ਹੁੰਦੀਆਂ ਹਨ ਅਤੇ ਚਮੜੀ ਵੀ ਮੁਲਾਇਮ ਹੁੰਦੀ ਹੈ। ਨੰਬਰ 34, ਖਾਣ ਤੋਂ ਬਾਅਦ ਕਾਜੂ ਖਾਓ, ਬੁਢਾਪਾ ਦੂਰ ਹੁੰਦਾ ਹੈ ਕਿਉਂਕਿ ਇਸ ਵਿੱਚ ਫੈਟੀ ਐਸਿਡ ਹੁੰਦੇ ਹਨ, ਸਰੀਰ ਨੂੰ ਸਿਹਤਮੰਦ ਰੱਖਦੇ ਹਨ। ਨੰਬਰ 35, ਰਾਤ ਨੂੰ ਵੱਧ ਪਾਣੀ ਪੀਣ ਨਾਲ ਤਾਕਤ ਘਟਦੀ ਹੈ ਕਿਉਂਕਿ ਵਾਰ-ਵਾਰ ਪਿਸ਼ਾਬ ਉੱਠਣ ਪੈਂਦਾ ਹੈ ਤੇ ਨੀਂਦ ਪ੍ਰੋਪਰ ਨਹੀਂ ਆਉਂਦੀ। ਨੰਬਰ 36, ਛੁਹਾਰੇ ਦੁੱਧ ਵਿੱਚ ਉਬਾਲ ਕੇ ਬੱਚਿਆਂ ਨੂੰ ਦਿਓ, ਬੱਚਿਆਂ ਦੀ ਗਰੋਥ ਵਧੀਆ ਹੁੰਦੀ ਹੈ। ਨੰਬਰ 37, ਪੈਰਾਂ ਭਾਰ ਬੈਠ ਕੇ ਖਾਣ ਨਾਲ ਬੁਢਾਪਾ ਜਲਦੀ ਆਉਂਦਾ ਹੈ, ਇਸ ਕਰਕੇ ਚੌਂਕੜੀ ਮਾਰ ਕੇ ਬੈਠਣਾ ਚਾਹੀਦਾ ਹੈ। ਨੰਬਰ 38, ਮਿੱਠੇ ਨੂੰ ਛੱਡੋ, ਵਜ਼ਨ ਘਟੇਗਾ ਕਿਉਂਕਿ ਮਿੱਠੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀਆਂ ਹਨ। ਨੰਬਰ 39, ਸੌਂਦੇ ਸਮੇਂ ਲਾਰ ਮੂੰਹ ਵਿੱਚੋਂ ਆ ਸਕਦੀ ਹੈ, ਇਸ ਕਰਕੇ ਕਾਲੀ ਮਿਰਚ ਦਾ ਸੇਵਨ ਵੱਧ ਕਰੋ। ਨੰਬਰ 40, ਖਾਣੇ ਤੋਂ 40 ਮਿੰਟ ਪਹਿਲਾਂ ਪਾਣੀ ਪੀਓ, ਇਸ ਨਾਲ ਖਾਣਾ ਚੰਗੀ ਤਰ੍ਹਾਂ ਪਚ ਜਾਂਦਾ ਹੈ। ਨੰਬਰ 41, ਦਿਨ ਵਿੱਚ 8-10 ਗਲਾਸ ਪਾਣੀ ਜ਼ਰੂਰ ਪੀਓ, ਇਸ ਨਾਲ ਹਾਜ਼ਮਾ ਦਰੁਸਤ ਹੁੰਦਾ ਹੈ। ਨੰਬਰ 42, ਠੰਡਾ ਪਾਣੀ ਪੀਣ ਤੋਂ ਬਚੋ। ਨੰਬਰ 43, ਚਾਹ ਖਾਣੇ ਨਾਲ ਨਾ ਪੀਓ। ਨੰਬਰ 44, ਗਰਮੀ ਵਿੱਚ ਤੁਰੰਤ ਨਾ ਨਹਾਓ। ਨੰਬਰ 45, ਪੱਕੇ ਪਪੀਤੇ ਦਾ ਸੇਵਨ ਕਬਜ਼ ਲਈ ਕਰੋ। ਨੰਬਰ 46, ਨੰਗੇ ਪੈਰ ਚੱਲਣ ਨਾਲ ਸਿਹਤ ਵਧੀਆ ਹੁੰਦੀ ਹੈ। ਨੰਬਰ 47, ਸਹੀ ਨੀਂਦ ਸਿਹਤਮੰਦ ਜੀਵਨ ਲਈ ਲਾਜ਼ਮੀ ਹੁੰਦੀ ਹੈ। ਨੰਬਰ 48, ਤਣਾਅ ਮੁਕਤ ਰਹਿਣ ਲਈ ਮੈਡੀਟੇਸ਼ਨ ਕਰੋ, ਇਸ ਨਾਲ ਸਟ੍ਰੈਸ ਦੂਰ ਹੁੰਦੀ ਹੈ। ਨੰਬਰ 49, ਖਾਲੀ ਪੇਟ ਚਾਹ ਜਾਂ ਕਾਫੀ ਨਾ ਪੀਓ, ਇਸ ਨਾਲ ਐਸਿਡ ਅਤੇ ਗੈਸ ਬਣ ਸਕਦੀ ਹੈ। ਨੰਬਰ 50, ਸਵੇਰ ਦਾ ਨਾਸ਼ਤਾ ਜ਼ਰੂਰ ਕਰੋ। ਨੰਬਰ 51, ਸਵੇਰੇ ਭਰਪੂਰ ਖਾਓ, ਰਾਤ ਨੂੰ ਹਲਕਾ ਖਾਣਾ ਖਾਓ। ਨੰਬਰ 52, ਰਾਤ ਦਾ ਖਾਣਾ 2 ਘੰਟੇ ਪਹਿਲਾਂ ਖਾ ਲਓ, ਯਾਨੀ ਕਿ 7 ਵਜੇ ਤੱਕ ਰਾਤ ਦਾ ਖਾਣਾ ਖਾ ਲਓ। ਨੰਬਰ 53, ਦੁਪਹਿਰ ਦੇ ਖਾਣੇ ਤੋਂ ਬਾਅਦ ਖੱਬੇ ਪਾਸੇ ਸੌਵੋ, ਇਸ ਨਾਲ ਹਾਜ਼ਮਾ ਦਰੁਸਤ ਹੁੰਦਾ ਹੈ।
ਨੰਬਰ 54, ਰਾਤ ਦੇ ਖਾਣੇ ਤੋਂ ਬਾਅਦ 50 ਕਦਮ 500 ਕਦਮ ਜ਼ਰੂਰ ਚੱਲੋ, ਯਾਨੀ ਕਿ 10-15 ਮਿੰਟ ਸੈਰ ਜ਼ਰੂਰ ਕਰੋ। ਖਾਣਾ ਚੰਗੀ ਤਰ੍ਹਾਂ ਪਚ ਜਾਂਦਾ ਹੈ ਤੇ ਮੋਟਾਪਾ ਵੀ ਨਹੀਂ ਹੁੰਦਾ। ਨੰਬਰ 55, ਖਾਣੇ ਵਿੱਚ ਫਾਈਬਰ ਸ਼ਾਮਲ ਕਰੋ, ਜਿਵੇਂ ਕਿ ਸਬਜ਼ੀਆਂ ਅਤੇ ਦਾਲਾਂ। ਨੰਬਰ 56, ਖਾਣੇ ਨੂੰ ਚੰਗੀ ਤਰ੍ਹਾਂ ਚਬਾਓ। ਨੰਬਰ 57, ਖਾਣੇ ਦੇ ਦੌਰਾਨ ਮੋਬਾਈਲ ਜਾਂ ਟੀਵੀ ਨਾ ਦੇਖੋ, ਇਸ ਨਾਲ ਪੇਟ ਦੀ ਸਿਹਤ ਵਿਗੜਦੀ ਹੈ। ਨੰਬਰ 58, ਖਾਣ ਤੋਂ ਬਾਅਦ ਵਜਰ ਆਸਣ ਵਿੱਚ ਬੈਠੋ, ਇਸ ਨਾਲ ਪਾਚਨ ਪ੍ਰਣਾਲੀ ਮਜ਼ਬੂਤ ਹੁੰਦੀ ਹੈ। ਨੰਬਰ 59, ਰਾਤ ਨੂੰ ਭਾਰੀ ਭੋਜਨ ਨਾ ਕਰੋ, ਇਸ ਕਰਕੇ ਸਰੀਰ ਦਾ ਮੋਟਾਪਾ ਵੱਧ ਸਕਦਾ ਹੈ। ਨੰਬਰ 60, ਨੱਕ ਰਾਹੀਂ ਸਾਹ ਲੈਣਾ ਸ਼ੁਰੂ ਕਰੋ, ਤਾਜ਼ੀ ਹਵਾ ਅੰਦਰ ਜਾਂਦੀ ਹੈ। ਨੰਬਰ 61, ਭੁੱਖ ਲੱਗਣ ਤੇ ਹੀ ਖਾਓ, ਨਹੀਂ ਤਾਂ ਮੋਟਾਪਾ ਵੱਧ ਜਾਂਦਾ ਹੈ। ਨੰਬਰ 62, ਤਿਲ ਹੱਡੀਆਂ ਅਤੇ ਤਵਚਾ ਲਈ ਫਾਇਦੇਮੰਦ ਹੁੰਦੇ ਹਨ, ਇਸ ਲਈ 2 ਚਮਚ ਤਿਲਾਂ ਦੇ ਹਰ ਰੋਜ਼ ਜ਼ਰੂਰ ਖਾਓ। ਨੰਬਰ 63, ਸਰ੍ਹੋਂ ਦਾ ਤੇਲ ਕਮਜ਼ੋਰ ਬੱਚਿਆਂ ਲਈ ਵਰਤੋ, ਉਹਨਾਂ ਦੀ ਸਰ੍ਹੋਂ ਦੇ ਤੇਲ ਨਾਲ ਮਸਾਜ ਕਰੋ ਅਤੇ ਸੂਰਜ ਦੀ ਰੋਸ਼ਨੀ ਵਿੱਚ ਬਿਠਾਓ। ਨੰਬਰ 64, ਅਦਰਕ ਦਾ ਰਸ ਚਿਹਰੇ ਤੇ ਝੁਰੜੀਆਂ ਨੂੰ ਦੂਰ ਕਰਦਾ ਹੈ, ਇਸ ਕਰਕੇ ਚਿਹਰੇ ਤੇ ਹਫ਼ਤੇ ਵਿੱਚ 2 ਵਾਰ ਜ਼ਰੂਰ ਲਗਾਓ। ਨੰਬਰ 65, ਪਿਆਜ਼ ਦਾ ਗੁੱਦਾ ਲਗਾ ਕੇ ਵਾਲ ਸੰਘਣੇ ਕਰੋ, ਇਸ ਨਾਲ ਨਵੇਂ ਵਾਲ ਵੀ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 60, ਖਾਣੇ ਤੋਂ ਬਾਅਦ ਕੇਲਾ ਖਾਓ, ਹਾਜ਼ਮਾ ਦਰੁਸਤ ਰਹੇਗਾ। ਨੰਬਰ 67, ਅਲਰਜੀ ਹੋਣ ਤੇ ਲੱਸੀ ਨਾ ਪੀਓ, ਕਿਉਂਕਿ ਇਸ ਨਾਲ ਅਲਰਜੀ ਵੱਧ ਸਕਦੀ ਹੈ। ਨੰਬਰ 68, ਜਲੀ ਹੋਈ ਜਗ੍ਹਾ ਤੇ ਚੂਨਾ ਅਤੇ ਚੀਨੀ ਲਗਾਓ। ਨੰਬਰ 69, ਐਲੋਵੇਰਾ ਦੇ ਲੇਪ ਸਿਰ ਤੇ ਦਰਦ ਦੂਰ ਹੁੰਦਾ ਹੈ ਅਤੇ ਵਾਲ ਵੀ ਮਜ਼ਬੂਤ ਹੁੰਦੇ ਹਨ। ਨੰਬਰ 70, ਖਜੂਰ ਖਾਣ ਨਾਲ ਬਾਥਰੂਮ ਦੀ ਰੁਕਾਵਟ ਦੂਰ ਹੁੰਦੀ ਹੈ। ਨੰਬਰ 71, ਤੇਜ਼ ਪੱਤੀ ਵਾਲੀ ਚਾਹ ਹਾਜ਼ਮੇ ਲਈ ਚੰਗੀ ਹੁੰਦੀ ਹੈ, ਪਰ ਹਰ ਵਾਰ ਇੱਦਾਂ ਨਾ ਕਰੋ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਕਮੈਂਟ ਬਾਕਸ ਵਿੱਚ ਫਤਿਹ ਜ਼ਰੂਰ ਬੁਲਾਇਓ ਤੇ ਇਹ ਵੀਡੀਓ ਬਜ਼ੁਰਗਾਂ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬਜ਼ੁਰਗ ਇਹਨਾਂ ਨੁਸਖਿਆਂ ਨੂੰ ਅਪਣਾ ਕੇ ਆਪਣੀ ਸਿਹਤ ਵਿੱਚ ਸੁਧਾਰ ਕਰਦੇ ਹਨ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।